ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਲਓ ਜੀ, ਆਪਾਂ ਜੀ ਪਹੁੰਚ ਗਏ ਹਾਂ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਟਾਈਮ ਜਿਹੜਾ ਜੀ ਤਕਰੀਬਨ 7 ਵੱਜ ਗਏ ਜੀ ਪੂਰੇ, ਤੇ ਬੋਲੀ ਜਿਹੜੀ ਸ਼ੁਰੂ ਹੋਣ ਵਾਲੀ ਹੈ ਜੀ। ਤੇ ਟਰਾਲੀਆਂ ਅੱਜ ਆਈਆਂ ਜੀ, 5 ਟਰਾਲੀਆਂ ਆਈਆਂ ਜੀ। ਦੇਖੋ ਇੱਧਰ 3 ਟਰਾਲੀਆਂ ਇੱਧਰ ਆ ਤੇ 2 ਟਰਾਲੀਆਂ ਇੱਧਰ ਆ, 5 ਟਰਾਲੀਆਂ ਆਈਆਂ। ਤੇ ਲਓ ਜੀ, 7 ਜਿਹੜੇ ਪੂਰੇ ਵੱਜ ਗਏ ਆ। ਤੇ ਲਓ ਜੀ, ਜਿਹੜੀ ਬੋਲੀ ਜਿਹੜੀ ਸ਼ੁਰੂ ਹੋਣ ਲੱਗੀ ਹੈ ਜੀ, ਕੇਵਲ ਹਰੀ ਆ ਗਏ ਆ। 2 ਅਕਤੂਬਰ, ਜਗ੍ਹਾ ਹੈਗੀ ਜੀ ਕੋਟਕਪੂਰਾ ਮੰਡੀ। ਤੇ ਲਓ ਜੀ, ਪਹਿਲੀ ਟਰਾਲੀ ਤੋਂ ਜਿਹੜੀ ਬੋਲੀ ਸ਼ੁਰੂ ਹੋਣ ਲੱਗੀ ਹੈ। ਤੇ ਆ ਅੰਦਰ ਦੀ ਤੂੜੀ ਹੈ ਜੀ ਪਹਿਲੀ ਟਰਾਲੀ। ਕੁਆਲਿਟੀ ਕਰੋ ਚੈੱਕ ਜੀ, ਬਹੁਤ ਵਧੀਆ ਕੁਆਲਿਟੀ ਹੈ ਪਹਿਲੀ ਟਰਾਲੀ ਦੀ। ਦੇਖੋ ਜੀ, ਬਹੁਤ ਸਿਰਾ ਕੁਆਲਿਟੀ ਆ, ਅੰਦਰ ਦੀ ਤੂੜੀ ਹੈ ਜੀ।
ਆ ਬੋਲੋ ਵੇ, 300 ਰੁਪਿਆ, 300।
ਲਓ ਜੀ, 300 ਰੁਪਏ ਤੋਂ ਜਿਹੜੀ ਬੋਲੀ ਜਿਹੜੀ ਸ਼ੁਰੂ ਹੋ ਗਈ ਜੀ।
ਬੋਲੀ ਨਾ ਉਹਦੀ ਕਰਿਆ ਕਰੋ ਜਿਹੜੀ ਜ਼ਰੂਰੀ ਹੈ। ਸੁਬਾ ਸੁਬਾ ਬੰਦੇ ਉਧਰ ਵੀਡੀਓ ਚੱਲੀ ਜਾਂਦੀ ਆ। ਨਹੀਂ, ਗਲਤ ਕੰਮ ਨਾ ਬੋਲਿਆ ਕਰੋ, ਸਹੀ ਬੋਲਿਆ ਕਰੋ ਬੰਦਿਆਂ ਦੇ ਵਿੱਚ ਖੜ ਕੇ।
ਕੋਈ ਨਹੀਂ, ਹੁਣ ਤੜਕੇ ਤੜਕੇ 300 ਰੁਪਿਆ।
ਨਹੀਂ ਯਾਰ,
ਬੋਲ ਬੋਲ ਬੋਲ, ਇੱਕ ਵਾਰ ਫੇਰ ਉਧਰ ਬੋਲਣ ਲਾ ਯਾਰ, ਇਹਨਾਂ ਨੂੰ ਹੋਰ ਪਾਸੇ ਚੱਲ ਪੈਂਦੇ ਆ।
325 ਰੁਪਏ, 25, 30 ਰੁਪਏ, 35, 40, 45, ਲਾ ਦੇ ਜੀ। 350, 55, 60, 65, 70, 75, ਹਾਂਜੀ, 75, 80, 380 ਰੁਪਏ। ਬੋਲਣਾ ਬਾਈ ਕਿ ਨਾ? 380 ਰੁਪਏ ਬਾਈ ਜੀ।
ਲਓ ਜੀ, ਪਹਿਲੀ ਟਰਾਲੀ ਲੱਗ ਗਈ 380 ਰੁਪਏ ਤੇ ਜੀ ਬੋਲੀ ਜਿਹੜੀ ਪਹੁੰਚ ਗਈ ਹੈ। ਪਹਿਲੀ ਟਰਾਲੀ ਦੇ ਅੰਦਰ ਦੀ ਤੂੜੀ ਹੈ ਜੀ, ਬਹੁਤ ਸਿਰਾ ਕੁਆਲਿਟੀ ਹੈ ਜੀ। 380 ਰੁਪਏ ਲੱਗੀ ਤੇ ਰਹਿ ਗਏ 4 ਨਗ ਰਹਿ ਗਏ ਜੀ ਹੋਰ। ਤੇ ਅੱਜ ਤੂੜੀ ਬਸ 4-5 ਨਗ ਹੀ ਆਇਆ ਕਰਨਗੇ, ਕਿਉਂਕਿ ਹੁਣ ਜਿਹੜਾ ਸੀਜ਼ਨ ਜਿਹੜਾ ਝੋਨੇ ਦਾ ਬਈ ਚੱਲ ਪਿਆ, ਤਾਂ ਕਰਕੇ ਤੂੜੀ ਦਾ ਜਿਹੜਾ ਰੇਟ ਹੁਣ ਵਧਣ ਦੇ ਪੂਰੇ ਫੁੱਲ ਚਾਂਸ ਹੈ, ਕਿਉਂਕਿ ਤੂੜੀ ਬਸ ਆਹੀ 4-5 ਟਰਾਲੀਆਂ ਆਇਆ ਕਰਨਗੀਆਂ। ਤੇ ਬਾਕੀ ਫਿਰ ਦੂਸਰੀ ਟਰਾਲੀ ਦੇਖਦੇ ਹਾਂ ਜੀ। ਆਹ ਵੀ ਤੂੜੀ ਅੰਦਰ ਦੀ ਤੂੜੀ ਹੈ, ਟੌਪ ਦੀ ਕੁਆਲਿਟੀ, ਸਿਰਾ ਕੁਆਲਿਟੀ ਆ। ਦੇਖੋ ਜੀ, ਆਹ ਕੁਆਲਿਟੀ ਆ। ਤੇ ਇਹ ਵੀ ਅੰਦਰ ਦੀ ਤੂੜੀ ਹੈ, ਦੇਖੋ ਸੁੱਕੀ ਜਮਾ। ਆਹ ਦੇਖੋ ਜੀ, ਆਹ ਤੂੜੀ ਆ ਜਮਾ ਸੁੱਕੀ, ਬਰਫ ਵਰਗੀ ਚਿੱਟੀ ਜਮਾ। ਆ ਜਾ ਵੀ ਆ ਜਾ ਕੇਵਲਾ।
ਲਓ ਜੀ, 5-7 ਗਾਹਕ ਹੈਗੇ ਆ। ਕਿੱਧਰ ਲੱਗ ਗਿਆ?
300, 300, 320 ਰੁਪਏ, 320 ਰੁਪਏ, 25, 30, 350, 55, 355, 60 ਜੀ, 65, 70, 75।
ਚਾਲੇ ਹੀ ਖੜ ਗਿਆ।
ਅਗਲਾ ਬੋਲੀ ਜਾਂਦਾ ਜੀ, ਮੈਂ ਤਾਂ ਬੋਲੂੰਗਾ, ਮੈਂ ਤਾਂ ਜਿਵੇਂ ਅਗਲਾ ਬੋਲੂਗਾ।
ਉਹਨੇ ਵੀ ਅਸਲ ਲੈਣੀ ਆ ਯਾਰ,
75
ਸਹੀ ਗੱਲ ਆ ਨਾ।
ਬੋਲਾਂ ਜੀ, ਉਧਰ ਬੋਲੀ ਜਾਂਦਾ ਉਹ 375 ਉਹਦੇ ਆ। 80, 80 ਬੋਲਾਂਗੇ ਨਾ, 380 ਲਿਖੀ ਬਾਈ ਨਾਲ ਵੀ।
ਬਾਈ ਦੂਜੀ ਟਰਾਲੀ ਗਈ, 380 ਰੁਪਏ ਵਿਕ ਗਈ ਦੂਸਰੀ ਟਰਾਲੀ। ਤੇ ਦੋ ਤਿੰਨ ਨਗ ਹੋਰ ਰਹਿ ਗਏ ਜੀ, ਬਸ ਤਿੰਨ ਟਰਾਲੀਆਂ ਹੋਰ ਰਹਿ ਗਈਆਂ। ਅੱਜ ਤੂੜੀ ਤਕਰੀਬਨ ਸਾਰੀ ਅੰਦਰ ਦੀ ਆਈ ਹੈ ਜੀ। ਆਹ ਵੀ ਦੇਖੋ ਤੂੜੀ ਬਹੁਤ ਵਧੀਆ ਕੁਆਲਿਟੀ, ਸਿਰੇ ਦੀ ਕੁਆਲਿਟੀ ਹੈ,
ਟਰਾਲੀ ਵੇਣੇ ਕੀ ਰੇਟ ਜਾਂਦੀ ਵੀ।
ਅੰਦਰ ਦੀ ਤੂੜੀ ਹੈ ਜੀ ਬਾਈ।
ਕੈਮਰੇ ਲਾਓ ਭਰਾ। ਕੈਮਰੇ ਲੱਗੇ ਜੀ। ਪੱਤਰਕਾਰ ਹੀ ਬਾਹਲੇ ਹੋ ਗਏ ਇਕੱਠੇ ਯਾਰ।
ਲਓ ਜੀ, ਤੀਜੀ ਟਰਾਲੀ ਤੇ ਆਪਾਂ ਪਹੁੰਚ ਗਏ ਜੀ। ਦੋ ਟਰਾਲੀਆਂ ਦੀ ਬੋਲੀ ਹੋ ਗਈ ਆ।
ਵੀਰੇ ਅੰਦਰ ਦੀ ਤੂੜੀ ਬੋਲੋ ਜੀ।
300 ਰੁਪਿਆ ਬੋਲ।
300, 5, 25, 350, 60, 70, 75, 80।
10, 30, 55, 65, 75,
ਆ ਬੋਲੀ ਜਾਂਦਾ ਐਵੇਂ ਕਹਿ ਨਹੀਂ, ਸਹੀ ਗੱਲ ਹੈ।
ਠੀਕ ਹੈ, 85,
85, 90, 95, 400, 400, 5, 10, 10 ਬੋਲਾਂਗੇ ਨਾ,
95।
ਕਰ
15, 415 ਬੋਲਾਂਗੇ ਨਾ, 20 ਰੁਪਏ, 25 ਰੁਪਏ, 30 ਰੁਪਏ,
ਕਰ ਪੰਜ। 10,000 ਬਹੁਤ
30 ਰੁਪਏ ਬੋਲਾਂਗੇ ਨਾ,
ਕਰ ਦੇ ਪੰਜ।
35 ਰੁਪਏ, 435 ਬੋਲਾਂਗੇ ਨਾ,
ਹਾਂ ਵੇ ਬਿੱਟੂ ਦੇ
435 ਰੁਪਏ ਬਾਈ।
ਲਓ ਜੀ, 435 ਰੁਪਏ ਹੋ ਗਈ ਜੀ ਸਿਰਾ ਰੇਟ ਕੋਟਕਪੂਰਾ ਮੰਡੀ ਦਾ ਜੀ।
50 ਰੁਪਏ ਦੇ ਦੇ ਜੀ।
ਤੀਜੀ ਟਰਾਲੀ ਦਾ ਜੀ 435 ਰੁਪਏ ਲੱਗ ਗਿਆ ਜੀ। ਤੇ ਦੋ ਨਾਗ ਰਹਿ ਗਏ ਬਾਈ ਆਹ ਲਾਸਟ ਵਾਲੇ। ਤੇ ਸਿਰਾ ਰੇਟ ਅੱਜ 435 ਰੁਪਏ ਹੋ ਗਿਆ। ਉਹੀ ਗੱਲ ਵੀ ਰੇਟ ਜਿਹੜੇ ਫੁੱਲ ਜਿਹੜੇ ਰੇਟ ਵਧਣ ਦੇ ਚਾਂਸ ਹੋ ਗਏ ਜੀ। ਤੇ ਚੌਥੀ ਟਰਾਲੀ ਤੇ ਦੇਖਦੇ ਹਾਂ ਕੀ ਬਣਦਾ। ਤੇ ਲਓ ਜੀ, ਗਾਹਕ ਹੋਰ ਆ ਗਏ ਦੋ ਤਿੰਨ। ਤੇ
ਹਾਂਜੀ। ਲਈ ਤੂੜੀ ਉੱਥੇ ਕਿਹੜੀ ਪੰਡ ਚੋਂ ਆਂਦਾ? ਬਾਹਰ ਦੀ ਤੂੜੀ ਆ ਵੀ ਮਾੜੀ ਮੋਟੀ ਤਾਂ ਆਊਗੀ।
ਬਾਹਰ ਦੀ ਹੈ ਇਹ।
ਹਾਂ, ਨਾਲੇ ਫਿਰ ਵੀ ਕੋਈ ਨਹੀਂ, ਤੂੰ ਆਹ ਸੁੱਕੀ ਤੂੜੀ ਆ, ਗਿੱਲੀ ਹੈ ਨਹੀਂ। ਹਾਂ, ਬਾਹਰ ਦੀ ਤਾਂ ਆਊਗੀ ਬਾਈ।
ਲਓ ਜੀ, ਆਹ ਕੁਆਲਿਟੀ ਬਾਹਰ ਦੀ ਤੂੜੀ ਆ, ਦੇਖੋ।
ਬੋਲ ਕਾ 280 ਬੋਲ ਯਾਰ।
ਹੁਣ ਤੂੰ ਕਾਕਾ
250 ਰੁਪਿਆ ਬੋਲ।
280 ਬੋਲ, 280 ਬੋਲ, 300 ਬੋਲ ਫਿਰ।
ਲੈ।
ਹਾਂ, ਅੱਛਾ, 300।
5 ਰੁਪਏ।
5, 10।
ਹੁਣ ਚਲਾ ਲਾ ਗਾ ਜਿੱਥੇ।
10 ਕਿਹੜੇ ਦੇ ਐ?
10 ਆ ਬਾਈ ਦੇ ਆ।
15।
15, 315, 20, 25, 30, 35, 350, 54, 60, 360 ਰੁਪਏ ਬੋਲਾਂਗੇ ਨਾ।
25। 35। 54।
360 ਬਾਈ ਕਿੱਥੇ ਜਾਣੀ?
ਲਓ ਜੀ, 360 ਰੁਪਏ ਲੱਗ ਗਈ ਜੀ ਆਹ ਤੂੜੀ। ਤੇ ਲਓ ਜੀ, ਲਾਸਟ ਨਾਗ ਰਹਿ ਗਿਆ। ਤੇ ਅੱਜ ਜਿਹੜਾ ਰੇਟ ਆ ਜੀ, 350 ਤੋਂ ਲੈ ਕੇ ਤੇ 440 ਰੁਪਏ ਤੱਕ ਜਿਹੜੀ ਤੂੜੀ ਵਿਕੀ ਆ ਕੋਟਕਪੂਰਾ ਮੰਡੀ ਦੇ ਵਿੱਚ। ਲਾਸਟ ਟਰਾਲੀ ਰਹਿ ਗਈ, ਇਹ ਦੇਖਦੇ ਆ ਕਿੱਥੋਂ ਤੱਕ ਜਾਂਦੀ ਹੈ। ਬਾਕੀ ਇਹ ਵੀ ਬਾਹਰ ਦੀ ਤੂੜੀ ਲੱਗਦੀ, ਥੋੜ੍ਹਾ ਰੰਗ ਦਾ ਜਿਹੜਾ ਆਹ ਦੇਖੋ ਜੀ, ਲਾਲ ਜਿਹਾ ਰੰਗ ਆ। ਤੇ ਬਾਕੀ ਬਾਈ ਤੋਂ ਪਤਾ ਲੱਗੂਗਾ ਅੰਦਰ ਦੀ ਤੂੜੀ ਆ ਕਿ ਬਾਹਰ ਦੀ ਤੂੜੀ ਆ। ਤੇ ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਜੀ, ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਫੁੱਲ ਪੂਰੀ ਤੱਕ ਲਾਸਟ ਤੱਕ ਦੇਖਿਆ ਕਰੋ ਜੀ, ਕਿਉਂਕਿ 4-5 ਨਾਗ ਹੀ ਹੁੰਦੇ ਹੁਣ ਕੋਟਕਪੂਰਾ ਮੰਡੀ ਦੇ ਵਿੱਚ।
ਜਦੋਂ ਹੱਥ ਪੈ ਨਾ ਪੰਡ ਚੋਂ ਉਦੋਂ ਹੀ ਦੱਸ ਦੂੰ ਮੈਂ ਅੰਦਰ ਦੀ ਕਿ ਬਾਹਰ ਦੀ ਆ।
ਇਹਦਾ ਹੱਥ ਪਾਉਣ ਦੀ ਲੋੜ।
ਬਾਈ ਪੰਡਾਂ ਕਿੰਨੀਆਂ ਨੇ ਕੱਲ ਵਾਲੀਆਂ ਮਾਰੀਆਂ
ਕੀ ਦੀ ਹੈ, ਕੀ ਦੀ ਹੈ ਟਰਾਲੀ ਇਹ? ਉਹ ਬਾਈ
ਕੱਲ ਵਾਲੇ ਦੀਆਂ ਬਈ
ਹੈ।
ਉਹ ਥੋੜੀ ਬਹੁਤੀ ਹੈਗੀ ਆ ਵਿੱਚ ਬਾਈ, ਨਿਕਲੂਗੀ ਥੋੜੀ ਬਹੁਤੀ ਕਹਿੰਦਾ।
ਉਹ ਕਿਹੜੀ ਤੂੜੀ ਵਿਖਾ ਸਾਨੂੰ। ਨਹੀਂ ਵੇਖ ਲਗੀ ਨਾ ਉਹਦੇ ਨਾਲ ਦੀ ਤੂੜੀ।
ਪੁੱਛ ਲੈ ਬਾਬੇ, ਲੈਣੀ ਆ ਇਹ।
ਨਾ ਨਾ ਬਾਈ ਲਗਾਇਆ ਤੂੜੀ ਕੱਲ ਇਹ ਉੱਤੇ ਚਾਰ ਪੰਡਾਂ ਮਾੜੀ ਨਿਕਲੀ ਆ।
ਆਹੋ, ਇਹ ਤਾਂ ਮੋੜ
ਐ ਵੀਡੀਓ ਵਿਖਾਵਾਂ ਲੈ ਬਸ।
ਬਾਕੀ ਸਾਰੀ ਮੁੜ ਗਈ।
ਆ ਲੈ, ਆਹੀ ਆ ਯਾਰ, ਆਹੀ ਟਰਾਲੀ ਆ।
ਕੱਲ ਵਾਲੀ ਇਹ।
ਕੱਲ ਵਾਲੀ ਐ ਇਹ, ਕੱਲ 70 ਰੁਪਏ ਸੀ ਲੱਗੀ।
ਇੱਧਰ ਛੱਡੀ, ਕਿੱਧਰ ਗਿਆ ਬਾਈ?
ਉਹ ਹੋਈ 270 ਲੱਗੀ ਹੈ।
ਹਾਂ ਹਾਂ ਹਾਂ,
ਓਏ
ਹੋਈ ਵੀ
ਹਟ ਜਾ, ਹਟ ਜਾ, ਪਰੇ ਪਰੇ ਪਰੇ।
ਪਰੇ ਪਰੇ ਆ ਗਈ ਪਰੋਂ।
ਲਓ ਜੀ, ਉੱਤੋਂ ਤੂੜੀ ਲਾ ਰਹੇ ਜੀ, ਦੇਖੋ।
ਬਈ ਕਿੰਨੇ ਕਿੰਨੇ ਕੁ ਨਿਕਲੂ ਬਾਲੀ?
ਬਹੁਤ ਹੀ ਕਹੀ ਜਾਂਦਾ।
ਆਪਦੀ ਵੇਖ ਕੇ ਲਓ ਜਾਂ ਜਿਹੜਾ ਕੋ ਨਿਕਲਿਆ ਲਾਟਰੀ ਆ, ਮੁੜਨੀ ਨਹੀਂ।
ਓ ਯਾਰ, ਥੱਲੋਂ ਵਿਖਾਵੇ ਨਾ ਫੇਰ ਯਾਰ।
ਜਿਹਨੇ ਲੈਣੀ ਲਓ, ਜਿਹਨੇ ਨਹੀਂ ਲੈਣੀ ਨਾ ਲਓ, ਗੱਲ ਨਿਬੇੜੋ ਕਿ ਨਹੀਂ?
ਬਈ ਇਹਦੇ ਨਾਲ ਦੀ ਨਿਕਲੂਗੀ ਵਿੱਚੋਂ, ਵੇਖ ਕੇ ਬੋਲੀ ਦਿਓ। ਸਹੀ ਆ।
ਬਿਲਕੁਲ ਸਹੀ ਹੈ ਯਾਰ।
ਹਾਂ,
ਆ ਇੱਥੇ ਆ ਘੱਟ ਕਰਕੇ ਨਿਬੜੇ ਕੰਮ ਇਹਦਾ।
ਬੋਲੋ।
ਆਪਣਾ ਡੋਣਾ ਤਾਂ
ਵਿੱਚ ਚਿੱਟੀ ਵੀ ਆਊਗੀ, ਵਿੱਚ ਉਹ ਵੀ ਆਊਗੀ ਲਾਲ ਰੰਗ ਦੀ ਇਹਦੇ ਨਾਲ ਦੀ।
ਚਿੱਟੀ ਵੀ ਆਊ ਵਿੱਚ, ਮਿੱਟੀ ਵੀ ਆਊ।
ਸਹੀ ਗੱਲ ਆ, ਸਾਰਾ ਕੁਝ ਵੇਖ ਕੇ ਬੋਲੀ ਦਿਓ ਆਪਦੀ।
ਜੇ ਨਾ ਪਾਈ ਗਈ ਤਾਂ ਸੁੱਕ ਵੀ ਪਾਉਣੀ ਪੈ ਸਕਦੀ ਆ। ਸਹੀ ਗੱਲ ਆ।
ਆ ਨੰਬਰਦਾਰਾ,
ਸੁਕਾ ਕੇ ਵੀ ਪਾਏ ਵਧੀਆ, ਕੋਈ ਹੈ ਕਰਾਰੀ ਹੁੰਦੀ ਸਮਾਂ ਪਸ਼ੂ ਜ਼ਿਆਦੇ ਖਾਂਦੇ ਆ।
ਲੈ ਜਾ ਫਿਰ।
ਕਰਾਰੀ ਲੈ ਭੁੱਲੀਆ ਭੁੱਲੀ ਗਈ ਆ ਫਿਰ ਤਾਂ।
ਪਰ ਲੈ ਲਾ।
ਮੈਂ ਤਾਂ ਦਾਣੇ ਵਾਲੀ ਲੈਣੀ ਆ ਵਧੀਆ, ਪਸ਼ੂ ਨੂੰ ਲੈਣਾ।
ਇਹ ਚ ਕਿਹੜਾ ਦਾਣਾ ਨਹੀਂ ਪੈਂਦਾ।
ਓਏ ਕਿਵੇਂ ਆ?
ਇਹ ਤਾਂ ਐ ਲਓ ਬਈ ਯਾਰ, ਤੁਹਾਨੂੰ ਸੁੱਕ ਵੀ ਪਾਉਣੀ ਪੈ ਸਕਦੀ ਹੈ।
ਆ ਜਾ।
ਦਾ ਹਿਸਾਬ ਰੱਖੋ
ਇਹ ਚੱਲ ਲਈ
ਨਹੀਂ, ਐਡੀ ਤਾਂ ਨਹੀਂ ਤੂੜੀ ਮਾੜੀ, ਸਹੀ ਆ ਹਨਾ।
ਯਾਰ। ਆਪਦੀ ਕੱਲ ਮੁੜਿਆ ਹੀ ਆ, ਫਾਇਦਾ ਕੀ ਆ ਗੱਲ।
ਆ 100 ਰੁਪਿਆ, 100 ਰੁਪਿਆ, 100 ਰੁਪਿਆ। ਹੁਣ ਵੇਖੀ ਥੋੜੀ।
ਓਏ
100 ਰੁਪਿਆ,
ਗੋਲ
100 ਰੁਪਿਆ। ਹਾਂ, ਵਧੀਆ ਦਾਣਾ।
ਅੱਧੀ ਤਾਂ ਨਿਕਲੂ ਚੰਗੀ। ਨਹੀਂ ਬੁੜਕਦਾ। ਆਈ ਸਾਓ 200 ਚੱਕਰ ਨਹੀਂ ਮਾੜੇ, 200 ਚੱਕਰ ਨਹੀਂ ਮਾੜੇ।
100 ਰੁਪਿਆ ਬੋਲਣਾ ਬਾਈ ਕਿਨੇ
ਵਿੱਚ ਮਾੜੀ ਹੁੰਦੀ ਹੁਣ ਤੇ ਬਾਬਾ ਲੱਗਾ।
ਹੈ? ਪੁੱਛਦੇ ਆ ਬਾਈ, ਜੇ ਲਓ, ਜਿਹਨੇ ਲੈਣੀ ਲਓ, ਨਹੀਂ ਨਾ ਲਓ, ਧੱਕਾ ਕੋਈ ਨਹੀਂ।
ਹਾਂ,
ਧੱਕਾ ਨਹੀਂ ਕਿਸੇ ਨਾਲ ਵੀ, ਧੱਕਾ ਨਹੀਂ।
100 ਰੁਪਿਆ ਬੋਲਣਾ ਕਿ ਨਾ ਬਾਈ ਜੀ? 100 ਵਿਕਦੀ ਆ। ਆ ਜਾ ਫਿਰ ਥੱਲੇ।
ਲਓ ਜੀ, ਲਾਸਟ ਆਈ ਟਰਾਲੀ ਦਾ ਜਿਹੜੇ ਕੱਲ੍ਹ ਜਿਹੜਾ ਰੌਲਾ ਪੈ ਗਿਆ ਸੀ, ਤੂੜੀ ਵਿੱਚ ਬਹੁਤ ਜ਼ਿਆਦਾ ਮਾੜੀ ਨਿਕਲੀ। ਅੱਜ ਕਿਸੇ ਨੇ ਬੋਲੀ ਨਹੀਂ ਲਾਈ ਤੇ ਰੁਪਈਆ 100 ਤੱਕ ਬੋਲੀ ਗਈ ਆ ਟਰਾਲੀ ਦੀ। ਕੱਲ੍ਹ ਤੂੜੀ ਦੇ ਵਿੱਚ 4-5 ਮੰਡਾਂ ਜਿਹੜੀਆਂ ਬਹੁਤ ਜ਼ਿਆਦਾ ਮਾੜੀਆਂ ਨਿਕਲੀਆਂ ਵਿੱਚ, ਤੇ ਤਾਂ ਕਰਕੇ ਅੱਜ ਵੀ ਤੂੜੀ ਇਹ ਕਿਸੇ ਨੇ ਟਰਾਲੀ ਲਈ ਨਹੀਂ ਕਿਸੇ ਨੇ। 100 ਰੁਪਿਆ ਦਾ ਰੇਟ ਲੱਗਿਆ ਸੀ ਕੋਟਕਪੂਰਾ ਮੰਡੀ ਦੇ ਵਿੱਚ। ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜੀ, ਤੇ ਮਿਲਦੇ ਹਾਂ ਕੱਲ੍ਹ ਨੂੰ ਠੀਕ 7 ਵਜੇ ਜੀ। ਤੇ ਕਰ ਦਿਓ ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਜੀ।